ਜੈ ਹੋ ਬਾਬਾ ਬਾਲੂ ਸਾਈਂ ਵਾਲੇ ਦੀ।
ਬਾਬਾ ਜੀ, ਕਿੱਥੇ ਬੈਠੀਏ?
ਉਹ ਬੈਠਣ ਨੂੰ ਕਿੱਥੇ ਜਰਗ ਦੇ ਮੇਲੇ ਜਿੰਨਾ ਇਕੱਠ ਹੈ, ਜਿੱਥੇ ਬੈਠਣਾ ਬਹਿ ਜਾਓ।
ਉਹ ਬਾਬਾ ਜੀ, ਕੁਰਸੀ ਹੈਗੀ ਆ?
ਸੰਗਰੂਰੋਂ ਲੈਣ ਗਏ ਹੋਏ ਨੇ ਰਪਾਲ ਵਾਲਿਆਂ ਨੇ ਉਹ।
ਬਾਬਾ, ਮੇਰੇ ਤੋਂ ਖੜਿਆ ਨਹੀਂ ਜਾਂਦਾ।
ਉਹ ਤੁਹਾਡੇ ਕੀ ਭਾਈ ਢੂਹੀ ਦੇ ਮਣਕੇ ਹਿੱਲੇ ਨੇ, ਖੜੀ ਰਹਿ।
ਉਹ ਬਾਬਾ ਜੀ, ਕੋਈ ਫੱਟੀ ਜਾਂ ਪੀੜੀ ਦੇ ਦਿਓ।
ਫੱਟੀ ਪੀੜੀ ਚਾਹੀਦੀ ਹੈ ਤੈਨੂੰ? ਹਾਂ ਪਈਆ ਓਏ, ਲੈ ਫੜ। ਕੀ ਕਰੋਗੇ ਕਮਾਈਆਂ ਤੁਸੀਂ? ਪੈਂਤੀ ਪੈਂਤੀ ਸਾਲ ਦੀਆਂ ਤੁਹਾਡੀਆਂ ਢੂਹੀਆਂ ਦੁਖੀ ਜਾਂਦੀਆਂ ਨੇ। ਬੋਲ।
ਕੀ ਬੋਲਾਂ ਬਾਬਾ ਜੀ, ਮੇਰੇ ਦੋ ਬੱਚੇ ਨੇ, ਇੱਕ ਕੁੜੀ ਹੈ, ਇੱਕ ਮੁੰਡਾ। ਕੁੜੀ ਤਾਂ ਇੰਨਾ ਪੜਦੀ ਹੈ ਜਿੰਨਾ ਕਹਿ ਦੋ, ਮੁੰਡਾ ਤਾਂ ਸਾਰੀ ਦਿਹਾੜੀ ਮੁਗਲੈਲ ਦਾ ਖਹਿੜਾ ਨਹੀਂ ਛੱਡਦਾ, ਅੱਧੀ ਅੱਧੀ ਰਾਤ ਹੀ ਘਰੇ ਨਹੀਂ ਵੜਦਾ, ਇੰਨਾ ਨਸ਼ਾ ਕਰਦਾ ਜਿੰਨਾ ਕਹਿ ਦੋ।
ਫਿਰ ਬਾਬੇ ਵਾਲਾ ਕੀ ਮੇਰਾ ਸਾਲਾ ਨਾਭੇ ਕਪੈਨਾ ਤਿਆਰ ਕਰਦਾ, ਉਹ ਤਾਂ ਆਪ ਤੁਹਾਡੇ ਵਾਲੇ ਨਾਲ ਦਾ ਹੀ ਹੈ।
ਕੀ ਕਿਹਾ ਬਾਬਾ ਜੀ?
ਉਹ ਭਾਈ ਕੁਛ ਨਹੀਂ, ਬਾਬੇ ਡੂੰਗੀ ਨਿਗਾਹ ਮਾਰ ਰਹੇ ਨੇਗੇ, ਦੇਖ ਰਹੇ ਨੇਗੇ। ਉਹ। ਅੱਧੀ ਰਾਤੋਂ ਘਰੇ ਆਉਂਦਾ ਮੁੰਡਾ ਤੇਰਾ?
ਹਾਂ ਬਾਬਾ ਜੀ।
ਆਹ। ਪੈਸੇ ਲੈ ਜਾਂਦਾ ਘਰੋਂ ਫੜ ਕੇ, ਦਿੰਦਾ ਦਵਾਨੀ ਨਹੀਂ।
ਬਾਬਾ ਜੀ, ਤੁਸੀਂ ਤਾਂ ਦਿਲਾਂ ਦੀਆਂ ਜਾਣਦੇ ਹੋ।
ਇੱਕ ਗੱਲ ਹੋਰ ਹੈ ਬੱਚਾ, ਕੈਪਸੂਲ ਵੀ ਖਾਂਦਾ ਹੈ, ਜਿਹਦੇ ਵਿਆਹ 'ਚ ਵਗ ਜਾਂਦਾ ਨੱਚਣੋਂ ਨਹੀਂ ਹਟਦਾ।
ਹਾਂ ਬਾਬਾ ਜੀ, ਹਾਂ।
ਉਹ ਹੋਟਲਾਂ 'ਚ ਬਹਿ ਕੇ ਦਾਰੂ ਵੀ ਪੀਂਦਾ ਹੈ।
ਬਾਬਾ ਜੀ, ਇੱਕ ਵਾਰ ਸਾਨੂੰ ਹੋਟਲ ਦਾ ਨਾਮ ਦੱਸ ਦਿਓ।
ਓਏ ਹੋਟਲ ਦਾ ਨਾਂ ਨਹੀਂ ਅਸੀਂ ਦੱਸ ਸਕਦੇ ਬੱਚਾ।
ਕਿਉਂ ਬਾਬਾ ਜੀ?
ਕਿਉਂਕਿ ਆਥਣੇ ਅਸੀਂ ਵੀ ਉੱਥੇ ਹੀ ਹੁੰਨੇ ਆ।
ਕੀ ਕਿਹਾ ਬਾਬਾ ਜੀ?
ਉਹ ਕੁਛ ਨਹੀਂ ਭਾਈ, ਗਾਹਾਂ ਦੱਸੋ ਕੀ ਗੱਲਬਾਤ ਹੈਗੀ।
ਬਾਬਾ, ਕੋਈ ਹੀਲਾ ਕਰ ਦੇ, ਸਾਡਾ ਮੁੰਡਾ ਨਸ਼ਾ ਪੱਤਾ ਛੱਡ ਜੇ।
ਉਹ ਛੱਡ ਜੂਗਾ ਭਾਈ, ਛੱਡ ਜੂਗਾ। ਜਦ ਤੁਹਾਡੇ ਮੁੰਡੇ ਨੂੰ ਦਿੱਤਾ ਨਾ ਗਾਡਰ ਖੰਭਰੀ ਚੁੰਝ ਦਾ ਚੂਰਨ ਰਗੜ ਕੇ, ਨਸ਼ਾ ਕਰਨ ਦਾ ਕੀ, ਉਹਦਾ ਨਸ਼ੇ ਦੇ ਕੋਲ ਨਹੀਂ ਖੜਦਾ।
ਚੱਕਰਾ ਬਾਬੇ ਬਾਲੂ ਸਾਈ ਵਾਲੇ ਦਾ। ਉਹ ਬਾਬਾ ਜੀ, ਤੁਹਾਡਾ ਸਾਨ ਤਾਂ ਅਸੀਂ ਜ਼ਿੰਦਗੀ ਭਰ ਨਹੀਂ ਭੁੱਲਦੇ। ਚੰਗਾ, ਠੀਕ ਆ ਜੀ।
ਉਹ ਠੀਕ ਠੂਕ ਕੀ ਐ, ਆ ਤਿੰਨ ਹਜ਼ਾਰ ਕੀ ਤੁਹਾਡਾ ਬੁੜਾ ਦੇ ਕੇ ਜਾਊ ਤਾਂ ਭੁੱਲੀ ਜਾਂਦਾ। ਚੁੰਝ ਦਾ ਚੂਰਨ ਫੇਰ ਹੀ ਰਗੜ ਕੇ ਦੇਵਾਂਗੇ, ਪਰਸ ਨੂੰ ਲੈ ਜੀ। ਬਾਗ ਜੋ ਹੁਣ ਇੱਥੇ ਕੀ ਖੜੇ ਕਰਦੇ ਹੋ? ਲੈ ਕਿਹੇ ਜੇ ਸੁੱਡਲ ਲੋਕ ਨੇ, ਸਾਰਾ ਕੁਝ ਤਾਂ ਪਹਿਲਾਂ ਆਪ ਹੀ ਦੱਸੀ ਜਾਂਦੇ ਨੇ, ਬਾਬਾ ਜੀ ਸਾਡੇ ਐ ਹੁੰਦਾ ਐ ਹੁੰਦਾ। ਕਹਿੰਦੀ ਤੂੰ ਸਾਰਾ ਕੁਝ ਜਾਣਦਾ, ਅਸੀਂ ਕੀ ਟੱਟੂ ਜਾਣਦੇ ਆ? ਅਸੀਂ ਤਾਂ ਆਪਦੇ ਘਰ ਬਾਰੇ ਨਹੀਂ ਜਾਣਦੇ, ਸਿੱਧੀ ਗੱਲ ਹੈਗੀ। ਉਹ ਅਸੀਂ ਤਾਂ ਗੱਲਾਂ ਚੋਂ ਗੱਲ ਫੜਦੇ ਹੁੰਨੇ ਆਗੇ, ਇਹਨਾਂ ਨੂੰ ਇਹਨਾਂ ਨੂੰ ਕੀ ਪਤਾ ਹੈਗਾ। ਲੈ ਬਾਲੂ ਸਾਈ ਖਾ ਲਈਏ। ਭਾਵੇਂ ਦੁਬਾਰੇ ਆ ਗਏ।
ਉਹ ਬਾਬਾ ਜੀ। ਉਹ ਪੰਜ ਸੌ ਰੁਪਏ ਵੱਧ ਆ ਗਿਆ ਸਾਡਾ।
ਆਓ। ਉਹ ਕੋਈ ਨਹੀਂ, ਫੇਰ ਸਮਝ ਲਾਂਗੇ ਯਾਰ, ਫੇਰ ਸਮਝ ਲਾਂਗੇ।
ਉਹ।